ਲੜਕੀ ਹੈ ਜੀ, ਆਪਣੇ ਰਿਪੁਦਮਨ ਕਾਲਜ ਨਾਭਾ ਵਿਖੇ ਪੜ੍ਹ ਰਹੀ ਹੈ, BA ਕਰਦੀ ਹੈ ਉੱਥੇ। ਔਰ ਉਹਨਾਂ ਦੇ ਲੜਕੀ ਦੇ ਬਿਆਨ ਦੇ ਅਕੋਰਡਿੰਗ, ਲੜਕੀ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਸਾਨੂੰ, ਉਹਦੇ ਅਕੋਰਡਿੰਗ ਜਿਹੜੀ ਹੈਗੀ ਹੈ 27 ਮਾਰਚ 2024 ਦੀ ਘਟਨਾ ਹੈਗੀ ਹੈ ਇਹ, ਕਿ ਕਾਲਜ ਦੇ ਵਿੱਚ ਤਿੰਨ ਲੜਕਿਆਂ ਨੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ ਹੈ, ਜਿਹਦੇ ਵਿੱਚ ਲੜਕੀ ਨੇ ਦੱਸਿਆ, ਬਿਆਨ ਕੀਤਾ ਕਿ 27/3 ਦੀ ਘਟਨਾ ਸੀਗੀ ਅਤੇ ਉਹ ਤੋਂ ਬਾਅਦ ਉਹ ਡਰ ਗਈ, ਜਿਵੇਂ ਲੜਕਿਆਂ ਨੇ ਕਹਿੰਦੀ ਉਹਨੂੰ ਧਮਕੀਆਂ ਦਿੱਤੀਆਂ ਨੇ ਤਾਂ ਉਹ ਡਰ ਚੁੱਕੀ ਸੀ। ਡਰ ਕਰਕੇ ਉਹਨੇ ਨਾ ਤਾਂ ਆਪਣੇ ਕਿਸੇ ਟੀਚਰ ਨਾਲ ਜਾਂ ਆਪਣੇ ਕਿਸੇ ਕੁਲੀਗ ਨਾਲ, ਆਪਣੇ ਨਾਲ ਪੜ੍ਹਦੀਆਂ ਨਾਲ, ਆਪਣੇ ਪੇਰੈਂਟਸ ਨਾਲ, ਕਿਸੇ ਨਾਲ ਗੱਲ ਸ਼ੇਅਰ ਨਹੀਂ ਕੀਤੀ। ਤਾਂ ਉਹਨੇ ਪਰਸੋਂ ਜਿਹੜੀ ਹੈਗੀ ਹੈ, ਕੱਲ੍ਹ ਉਹਦੇ ਪੇਰੈਂਟਸ ਨਾਲ ਗੱਲ ਸ਼ੇਅਰ ਕੀਤੀ ਤਾਂ ਉਹ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਸਾਡੇ ਕੋਲ ਆਈ ਅਤੇ ਅਸੀਂ ਬਿਆਨ ਲਿਖ ਕੇ ਜਿਹੜਾ ਹੈਗਾ ਪਰਚਾ ਦਰਜ ਕੀਤਾ। ਤਿੰਨ ਨੌਜਵਾਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ 376 ਡੀ ਦਾ ਅਤੇ 506 IPC ਦਾ ਮੁਕੱਦਮਾ ਦਰਜ ਕੀਤਾ।
ਕਾਲਜ ਦਾ ਕੀ ਰੋਲ ਹੈ?
ਨਹੀਂ, ਕਾਲਜ ਦਾ ਹਾਲੇ ਉਹਨਾਂ ਨੇ ਸਟੇਟਮੈਂਟ, ਆਪਣੀ ਇਨੀਸ਼ੀਅਲ ਸਟੇਟਮੈਂਟ ਲਿਖਾਈ ਹੈ ਜੀ, ਜਿਹਦੇ ਬਿਹਾਫ 'ਤੇ ਅਸੀਂ ਪਰਚਾ ਦਰਜ ਕੀਤਾ ਹੈ। ਕਾਲਜ ਦਾ ਰੋਲ ਕੀ ਹੈ ਜਾਂ ਨਹੀਂ ਹੈ, ਜਾਂ ਕਿੱਥੇ ਵਕੂਆ ਹੈ, ਉਹ ਤਫਤੀਸ਼ ਦਾ ਪਾਰਟ ਹੈ। ਤਫਤੀਸ਼ ਕਰਾਂਗੇ, ਕਿੱਥੇ ਕੀ ਹੋਇਆ, ਕੈਮਰੇ ਹੈਗੇ ਨੇ, CCTV ਦੇਖਾਂਗੇ, ਗਵਾਹ ਲੈ ਕੇ ਆਵਾਂਗੇ, ਬਾਕੀ ਇਹ ਤਫਤੀਸ਼ ਦਾ ਪਾਰਟ ਹੈ, ਤਫਤੀਸ਼ ਦੇ ਵਿੱਚ ਉਹ ਕਲੀਅਰ ਹੋਊਗਾ।
ਤੁਹਾਡੀ ਪ੍ਰਿੰਸੀਪਲ ਸਾਹਿਬ ਨਾਲ ਗੱਲ ਹੋਈ ਹੈ ਇਸ ਵਿਸ਼ੇ ਤੇ ਵੀ ਇਹ ਮਾਮਲਾ ਹੋਇਆ ਤੁਹਾਡੇ?
ਬਿਲਕੁਲ ਜੀ, ਉਹਨਾਂ ਨਾਲ ਮੇਰੀ ਗੱਲ ਹੋਈ ਹੈ ਅਤੇ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਸਾਡੇ ਕਾਲਜ ਦੇ ਵਿੱਚ ਅਜਿਹੀ ਘਟਨਾ ਨਹੀਂ ਵਾਪਰੀ ਔਰ ਨਾ ਹੀ ਵਾਪਰ ਸਕਦੀ ਹੈ, ਪਰੰਤੂ ਜੋ ਲੜਕੀ ਦੀ ਸਟੇਟਮੈਂਟ ਦੇ ਅਕੋਰਡਿੰਗ ਆਪਾਂ ਨੂੰ FIR ਆਪਾਂ ਰਜਿਸਟਰ ਕੀਤੀ ਹੈ, ਫਰਦਰ ਆਪਾਂ ਇਹਨੂੰ ਤਫਤੀਸ਼ ਕਰਾਂਗੇ।
ਨੌਜਵਾਨ ਗ੍ਰਿਫਤਾਰ ਕਰ ਲਏ?
ਹਾਂਜੀ, ਅਸੀਂ ਦੋ ਦੋਸ਼ੀ ਜਿਹੜੇ ਹੈਗੇ ਨੇ ਉਹ ਰਾਊਂਡ ਅਪ ਕੀਤੇ ਨੇ, ਬਾਕੀ ਜਿਹੜਾ ਇੱਕ ਰਹਿ ਗਿਆ ਉਹਨੂੰ ਵੀ ਜਲਦੀ ਅਸੀਂ ਰਾਊਂਡ ਅਪ ਕਰਕੇ ਅਰੈਸਟ ਕਰਾਂਗੇ।
ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ FIR lodge ਹੋਈ ਹੈ। ਸ਼ਾਇਦ ਜਿਹੜੀ ਲੜਕੀ ਨੇ FIR lodge ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ, ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ। ਨਾ ਤਾਂ ਸਾਡੇ ਕਾਲਜ 'ਤੇ ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ, ਇੱਕ ਗਰੀਵੈਂਸ ਸੈੱਲ ਹੈ, ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ, ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗਰੀਵੈਂਸ ਦਰਜ ਕਰਾਈ, ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਸ ਰਹਿੰਦੇ ਹੈ, ਸਾਡੀ ਇੰਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਹੈ। ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ, ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ, ਸਾਡੀ ਨੌਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ। ਹਾਲਾਂਕਿ
ਤੁਹਾਡੀ ਪੁਲਿਸ ਨਾਲ ਗੱਲ ਹੋਈ ਹੈ ਤੁਹਾਡੀ?
ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ FIR ਦਰਜ ਹੋਈ ਹੈ। ਉਹ ਇਨਸੀਡੈਂਟ ਹੋਇਆ, ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ, ਇਹ ਉਹ ਤਫਤੀਸ਼ ਕਰਨ ਤੇ ਪਤਾ ਲੱਗੂਗਾ।
ਕੋਈ ਸੀਸੀਟੀਵੀ 'ਚ ਨਹੀਂ ਆਇਆ ਇਸ ਤਰ੍ਹਾਂ ਦਾ ਜੀ?
ਸਾਡੇ ਕਾਲਜ ਕਿਉਂਕਿ ਹਾਲੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੀ ਨਹੀਂ ਆਈ ਕੌਣ ਬੱਚੀ ਹੈ, ਕਿੰਨੇ ਵਜੇ ਹੋਇਆ, ਕੀ ਹੋਇਆ। ਪੁਲਿਸ ਆਊਗੀ ਤਾਂ ਸਾਡਾ ਸਹਿਯੋਗ ਪੂਰਾ ਉਹਨਾਂ ਨੂੰ ਮਿਲੂਗਾ। ਅਸੀਂ ਤਫਤੀਸ਼ ਦੇ ਵਿੱਚ ਪੂਰਾ ਉਹਨਾਂ ਦੇ ਨਾਲ ਸਹਿਯੋਗ ਦੇਵਾਂਗੇ ਔਰ ਇਸ ਦੀ ਗੱਲ ਦੀ ਤਹਿ ਤੱਕ ਜਾਵਾਂਗੇ।
ਜਿਵੇਂ FIR 'ਚ ਲਿਖਿਆ BA first.
ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ, ਕੀ ਨਾਮ ਹੈ, ਕਿੱਥੋਂ ਦੀ ਹੈ, ਕੌਣ ਇਨਵੋਲਵਡ ਹੈ, ਤੇ ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ।
ਤੁਸੀਂ SHO ਸਾਹਿਬ ਨਾਲ।
ਕਿ ਮੈਂ FIR ਦਰਜ ਹੋਈ ਹੈ, ਹਾਂਜੀ, ਤੁਹਾਡੇ ਕਾਲਜ ਦੀ ਬੱਚੀ ਹੈ। ਹਾਲੇ ਮੈਂ ਉਹਦਾ ਨਾਮ ਨਹੀਂ ਮੈਨੂੰ ਪਤਾ ਹਾਲੇ।